ਦੋਸਤੋ, ਦੀਨਾਨਗਰ ਦੇ ਧਮਰਾਈ ਪੁਲ ਤੇ ਆ ਜੀ। ਸੋ ਇਹ ਸਮੋਚੱਕ ਜਿਹੜਾ ਵਾ ਪਿੰਡ, ਉਹਦੇ ਨਜ਼ਦੀਕ ਜਿਹੜਾ ਪੁਲ ਵਾ, ਸੋ ਵੱਡੀ ਸਮੱਸਿਆ ਜਿਹੜੀ ਇਸ ਪੁਲ ਨੂੰ ਲੈ ਕੇ ਸੀ ਜੀ। ਇਹ ਪੁਲ ਜਿਹੜਾ ਜੀ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਹੀ ਹੈ ਵੀ ਇਹ ਡੈਮੇਜ ਹੋ ਗਿਆ ਪੁਲ। ਸੋ ਇਸ ਪੁਲ 'ਚ ਪ੍ਰੋਬਲਮ ਆਉਣ ਕਰਕੇ ਜਿਹੜਾ ਵਾ ਜੀ ਪੁਰਾਣਾ ਪੁਲ ਜਿਹੜਾ ਵਾ ਉਹ ਹੀ ਚੱਲ ਰਿਹਾ ਵਾ। ਸੋ ਪੁਰਾਣੇ ਪੁਲ ਤੋਂ ਹੀ ਜਿਹੜੇ ਵਹੀਕਲ ਨਿਕਲ ਰਹੇ ਨੇ। ਸੋ ਅੱਜ ਜਿਹੜਾ ਵਾ ਦੀਨਾਨਗਰ ਤੋਂ ਸ਼ਿਵਮ ਠਾਕੁਰ ਤੇ ਉਹਨਾਂ ਦੀ ਟੀਮ ਵੱਲੋਂ ਔਰ ਇਲਾਕਾ ਨਿਵਾਸੀਆਂ ਵੱਲੋਂ ਜਿਹੜਾ ਜੀ ਸੰਘਰਸ਼ ਉਲੀਕਿਆ ਗਿਆ ਔਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸੋ ਪ੍ਰਸ਼ਾਸਨ ਜਾਗਿਆ। ਸੋ ਅਸੀਂ ਵੀ ਜਿਹੜਾ ਲਗਾਤਾਰ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਕੀਤੀਆਂ ਜੀ। ਸੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਜਿਹੜਾ ਵਾ ਕਿਤੇ ਨਾ ਕਿਤੇ ਪ੍ਰਸ਼ਾਸਨ ਹਰਕਤ 'ਚ ਆਇਆ ਔਰ ਅੱਜ ਜਿਹੜਾ ਵਾ ਇੱਥੇ ਤੁਸੀਂ ਦੇਖੋ ਵੀ ਐਂਗਲ ਲਗਾਏ ਜਾ ਰਹੇ ਆ। ਐਂਗਲ ਲਗਾ ਕੇ ਜਿਹੜਾ ਵਾ ਹੈਵੀ ਗੱਡੀਆਂ ਜਿਹੜੀਆਂ ਇਸ ਰੋਡ ਤੋਂ ਬੰਦ ਕੀਤੀਆਂ ਜਾ ਰਹੀਆਂ ਵਾ। ਸਿਰਫ ਛੋਟੀਆਂ ਗੱਡੀਆਂ ਨਿਕਲਣਗੀਆਂ, ਹੈਵੀ ਗੱਡੀ ਕੋਈ ਨਹੀਂ ਨਿਕਲੇਗੀ, ਕਿਉਂਕਿ ਹੈਵੀ ਗੱਡੀ ਜਿਹੜੀ ਹੈ ਜੀ, ਵੱਡੇ ਟਿੱਪਰ ਜਿਹੜੇ ਆ, ਉਹ ਕਿਤੇ ਨਾ ਕਿਤੇ ਨੁਕਸਾਨ ਕਰਦੇ ਨੇ। ਸੋ ਅੱਜ ਜਿਹੜਾ ਵਾ ਇੱਥੇ ਐਂਗਲ ਲਗਾ ਦਿੱਤੇ ਜਾਣਗੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਹੈਵੀ ਗੱਡੀ ਜਿਹੜੀ ਇੱਥੋਂ ਨਹੀਂ ਨਿਕਲੇਗੀ ਜੀ। ਇਹ ਪ੍ਰਸ਼ਾਸਨ ਨੇ ਜਿਹੜੇ ਹੁਕਮ ਜਾਰੀ ਕੀਤੇ। ਸੋ ਭਾਜੀ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੇ ਐਂਗਲ ਲਗਾਏ ਜਾ ਰਹੇ ਸਾਰੇ?
ਸਰ, ਪਹਿਲੇ ਤੇ ਤੁਹਾਡੇ NEWS ONE BHARAT ਦਾ ਧੰਨਵਾਦ ਜੀ। ਜੀ, ਜੀ। ਜੀ ਆਇਆਂ, ਤੁਸੀਂ ਆਏ ਹੋ। ਬਾਕੀ ਸਰ, ਅਸੀਂ ਅੱਜ ਇੱਥੇ ਮੁੰਡਿਆਂ ਦਾ ਇਕੱਠ ਕਰਕੇ ਇੱਕ ਧਰਨਾ ਟਾਈਪ ਸਮਝ ਲਓ, ਜਿੱਥੇ ਅਸੀਂ ਦੁਖੀ ਬਹੁਤ ਸੀ। ਸਰ, ਇਹ ਪੁਲ ਜੋ ਪਹਿਲੇ ਜੋ ਸਰ ਬਣਿਆ, ਸਰਕਾਰ ਦੇ ਟਾਈਮ ਦਾ ਟੈਂਡਰ ਹੋਇਆ ਜੀ। ਤੇ ਸਰ, ਉਹਨਾਂ ਨੇ ਇਹੋ ਜਿਹੇ ਕੋਈ ਨਿਕੰਮੇ ਬੰਦੇ ਨੂੰ ਦੇ ਦਿੱਤਾ, ਜਿਹੜਾ ਪੁਲ ਚੱਲਿਆ ਇੱਕ ਮਹੀਨਾ ਵੀ ਨਹੀਂ। ਬਾਕੀ ਅਸੀਂ ਸਰ ਅੱਜ ਇਹ ਪਬਲਿਕ ਦੇ ਇਕੱਠ ਨਾਲ ਇੱਕ ਇਕੱਠ ਰੂਪ ਚ ਆਪਾਂ ਹੋਏ। ਸਾਡੇ ਮਾਨਯੋਗ ਪੰਜਾਬ ਸਰਕਾਰ ਦਾ ਸਮਝ ਲਓ ਉਪਰਾਲਾ, ਸਾਡੇ ਐਸਡੀਐਮ ਸਾਹਿਬ ਇੰਨੇ
ਸਾਈਡ ਤੇ ਆਏ ਨੇ, ਕੰਮ ਕਰਨ ਨਾਲ।
ਹਾਂਜੀ।
ਜੀ, ਜੀ।
ਸਾਡੇ ਐਸਡੀਐਮ ਸਾਹਿਬ ਦੇ ਧਿਆਨ 'ਚ ਅਸੀਂ ਲਿਆਂਦਾ। ਹਾਂਜੀ। ਤੇ ਸਾਡੇ ਐਸਡੀਐਮ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਕੱਲ੍ਹ ਦਾ ਟਾਈਮ ਸੀ, ਲੇਕਿਨ ਉਹਨਾਂ ਨੇ ਇਹਨਾਂ ਨੂੰ ਅੱਜ ਹੀ ਕਿਹਾ ਵੀ ਇਹ ਅੱਜ ਹੀ ਬੰਦ ਹੋਣਾ ਚਾਹੀਦਾ। ਸਰ, ਇੰਨੇ ਕੁ ਹੈਵੀ ਲੋਡ ਟਰਾਲੇ ਚੱਲਦੇ, ਉਹ ਦੇਖ ਲਓ, ਉੱਪਰੋਂ ਢੱਕਿਆ ਆਣ ਡਿਆ, ਜਿਹਦੇ ਨਾਲ ਸਾਡੇ ਪੁਲ ਦਾ ਖਤਮ, ਬੱਚਿਆਂ ਦਾ ਸਕੂਲ ਜਾਣਾ ਆਣਾ।
ਭਾਜੀ, ਇਹ 100 ਸਾਲ ਪੁਰਾਣਾ ਪੁਲ ਹੈ, ਇਹ ਕਿਸੇ ਵੇਲੇ ਨੁਕਸਾਨ ਹੋ ਸਕਦਾ ਹੈ ਨਾ?
ਕਿਸੇ ਵੇਲੇ ਸਰ ਨੁਕਸਾਨ ਹੋ ਸਕਦਾ। ਅਸੀਂ ਐਸਡੀਐਮ ਸਾਹਿਬ ਦੇ ਖਾਸ ਕਰਕੇ ਧੰਨਵਾਦੀ ਹਾਂ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਅੱਜ ਹੀ ਇਹ ਕੰਮ ਹੋ ਰਿਹਾ।
ਕੰਮ ਸਿਰੇ ਚੜ੍ਹ ਗਿਆ ਜੀ।
ਕੰਮ ਸਿਰੇ ਚੜ੍ਹ ਗਿਆ। ਬਾਕੀ ਸਾਡੀ ਆਵਾਮ, ਜਿਹੜੇ ਲੋਕ ਇੱਥੇ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਸਾਡੀ ਇੱਕ ਕਾਲ ਤੇ ਉਹ ਸਾਰੇ ਇਕੱਠੇ ਹੋਏ, ਜਿਹਦੇ ਨਾਲ ਕਿ ਸਾਨੂੰ ਅੱਜ ਇਹ ਵਿਨਿੰਗ ਰੂਪ ਦੇ ਵਿੱਚ ਇਹ ਬੰਦ ਜਿਹੜਾ ਲੱਗ ਰਿਹਾ। ਹਾਂਜੀ।
ਅੱਛਾ ਭਾਜੀ, ਇੱਕ ਚੀਜ਼ ਤੁਸੀਂ ਮੰਨਦੇ ਹੋ ਕਿ 100 ਸਾਲ ਪੁਰਾਣਾ ਜਿਹੜਾ ਪੁਲ ਵਾ, ਉਹ ਅੱਜ ਵੀ ਕੰਮ ਆ ਰਿਹਾ ਵਾ, ਜਿਹੜਾ ਅੱਜ ਬਣਿਆ ਵਾ, ਉਹ ਕਿਤੇ ਨਾ ਕਿਤੇ ਭਾਜੀ ਬੇਈਮਾਨੀ ਤੇ ਮੈਨੂੰ ਕੋਈ ਸਮਝ ਨਹੀਂ ਆ ਰਹੀ ਕਹਾਣੀ ਕਿ ਉਹ ਨਜ਼ਰ ਆ ਰਹੀ ਨਾ ਸਭ ਨੂੰ, ਕਿਤੇ ਨਾ ਕਿਤੇ ਬੇਈਮਾਨੀ ਤੇ ਹੋਈ ਹੈ ਭਾਜੀ।
ਸਰ, ਉਹ ਤੇ ਹੋ ਗਿਆ ਨਾ ਪੁਰਾਣਾ।
ਗਰਮ ਹੋਈਆਂ ਨਾ ਭਾਜੀ।
ਅਬ ਜੇਬਾਂ ਗਰਮ ਨਾ ਹੁੰਦੀਆਂ ਤੇ ਇਹ ਕਿੱਦਾਂ ਡਿੱਗਦਾ? ਬਿਲਕੁਲ। ਸਰ, ਇਹ ਜੇਬਾਂ 'ਚ ਹੀ ਪੈਸੇ ਗਏ ਆ ਤੇ ਇਹ ਤੇ ਸਰ ਅਜੇ ਵੀ ਥੱਲੇ ਕੋਠੀਆਂ ਦੂਜੀਆਂ ਪਈਆਂ, ਇੰਨੀਆਂ ਮਜ਼ਬੂਤ ਆ ਵੀ ਆਹ ਦੇਖੋ, ਉੱਤੋਂ ਚੱਲ ਰਿਹਾ, ਟਰਾਲਿਆਂ ਦਾ ਭਾਰ ਚੁੱਕ ਰਿਹਾ। ਚਾਰ ਟਰਾਲੇ ਮੈਂ ਆਪਣੀ ਅੱਖਾਂ ਦੇ ਨਾਲ, ਵੀਡੀਓ ਮੇਰੇ ਮੋਬਾਈਲ 'ਚ ਪਈਆਂ, ਚਾਰ ਚਾਰ ਟਰਾਲੇ ਇੱਕ ਟਾਈਮ ਤੇ ਵੀ ਖੜੇ ਰਹੇ ਆ। ਲੇਕਿਨ ਹੁਣ ਪੁਲ ਦੀ ਸਰ ਹਾਲਤ ਖਸਤਾ ਹੋ ਗਈ ਆ ਤੇ ਸਾਡੇ ਵੀ ਵੱਸੋਂ ਬਾਹਰ ਹੋ ਗਿਆ, ਜਿਸ ਕਰਕੇ ਅਸੀਂ ਸਰ
ਪਰ ਭਾਜੀ, ਮੈਂ ਵੇਖ ਰਿਹਾ ਟਿੱਪਰ ਵਾਲੇ ਵੀ ਨਹੀਂ ਮੰਨਦੇ। ਆ ਦੇਖੋ ਤੁਸੀਂ, ਉਹ ਐਂਗਲ ਲਗਾਏ, ਉਹਦੇ ਬਾਵਜੂਦ ਵੀ ਟਿੱਪਰ ਵਾਲੇ ਜਿਹੜੇ ਆ ਧੱਕੇ ਨਾਲ ਵੀ ਨਿਕਲਣ ਦੀ ਕੋਸ਼ਿਸ਼ ਕਰ ਰਹੇ ਆ, ਹਨਾ?
ਸਰ, ਅਸੀਂ ਇਹਨਾਂ ਨੂੰ ਲਾਪਰਵਾਹੀ ਸਰ ਹੈਗੀ ਆ ਜੀ।
ਤੇ ਲਾਪਰਵਾਹੀ ਤੇ ਹੈਗੀ ਨਾ।
ਇਹ ਲਾਪਰਵਾਹੀ ਇਹਨਾਂ ਨੂੰ ਜਦੋਂ ਬਾਰ-ਬਾਰ ਐਸਡੀਐਮ ਸਾਹਿਬ ਵੱਲੋਂ ਵੀ ਕਿਹਾ ਜਾ ਰਿਹਾ ਵੀ ਇੱਧਰੋਂ ਨਹੀਂ ਆਣਾ। ਅਸੀਂ ਤੇ ਹੁਣ ਸਰਕਾਰ ਕੋਲ ਕਵਾਂਗੇ ਕਿ ਜਿਹੜਾ ਇਹੋ ਜਿਹੀ ਗਲਤੀ ਕਰਦਾ, ਉਹਨੂੰ ਇੱਕ ਜੋ ਕਾਨੂੰਨ ਦਾ ਦਾਇਰਾ ਬਣਿਆ ਨਾ, ਪਰਚੇ ਰੂਪੀ ਇਹਨਾਂ ਨੂੰ ਪਰਚੇ ਕੀਤੇ ਜਾਣ, ਇਹਨਾਂ ਦੇ ਉੱਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ, ਤਾਂ ਜੋ ਸਾਡੇ ਆਮ ਲੋਕਾਂ ਦਾ ਰਸਤਾ ਬਚਾਇਆ ਜਾ ਸਕੇ।
ਕਿਉਂਕਿ ਛੋਟੀਆਂ ਗੱਡੀਆਂ ਨਾਲ ਕੋਈ ਨੁਕਸਾਨ ਨਹੀਂ ਭਾਜੀ।
ਕੋਈ ਨੁਕਸਾਨ ਨਹੀਂ ਸਰ।
ਜਦੋਂ ਵੀ ਹੋਣਾ, ਇਹਨਾਂ ਗੱਡੀਆਂ ਨੇ ਕਰਨਾ ਵਾ।
ਸਰ, ਸਾਡਾ ਨੁਕਸਾਨ ਮੇਨ ਹੈ ਕਿ ਸਕੂਲ ਦੀਆਂ ਬੱਸਾਂ 'ਚ ਨਿੱਕੇ ਨਿੱਕੇ ਬੱਚੇ, ਅੱਜ ਕੱਲ੍ਹ ਇੱਕ ਇੱਕ ਜਵਾਕ ਹਰ ਇੱਕ ਦਾ, ਤੇ ਬੱਚੇ ਕਿਤੇ ਨਹਿਰ 'ਚ ਕੋਈ ਹਾਦਸਾ ਵੱਡਾ ਹੋ ਗਿਆ ਤੇ ਸਰ ਸਾਨੂੰ ਮਤਲਬ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਜਾਏਗਾ।
ਇੱਕ ਜਵਾਕ ਆ ਭਾਜੀ।
ਅਸੀਂ ਤੇ ਇਹੀ ਪ੍ਰਸ਼ਾਸਨ ਕੋਲ ਮੰਗ ਕਰਾਂਗੇ, ਜਿਹੜਾ ਬੰਦਾ ਨਹੀਂ ਮੰਨਦਾ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕਿਉਂ ਭਾਜੀ?
ਸਖਤ ਤੋਂ ਸਖਤ।
ਕਾਨੂੰਨੀ ਕਾਰਵਾਈ ਸਖਤ, ਕਿਉਂ ਭਾਜੀ?
ਹਾਂਜੀ।
ਜਿਹੜਾ ਕੋਈ ਨਹੀਂ ਮੰਨਦਾ, ਉਹ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਹੋਣੀ ਚਾਹੀਦੀ ਆ। ਇਹਦਾ ਕੋਈ ਮਤਲਬ ਹੀ ਨਹੀਂ ਨਾ ਹੋਵੇ। ਇਹ ਤੇ ਸਾਨੂੰ ਘੱਟੋ ਘੱਟ ਵੀ ਸਾਡਾ ਇਹ 25ਵਾਂ, 26ਵਾਂ ਧਰਨਾ ਇੱਥੇ ਅੱਜ। ਐਸਡੀਐਮ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਕਿ ਅੱਜ ਤੁਸੀਂ ਧਰਨਾ ਚੁੱਕੋ, ਮੈਂ 4 ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡੇ ਐਂਗਲ ਲਾ ਦਾਂਗਾ। ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਨੇ ਆਂ ਕਿ ਜਿਹੜੇ ਐਡੇ ਬੀਬੇ ਅਫਸਰ, ਚੰਗੇ ਅਫਸਰ ਨੇਕ ਹੈ ਐਸਡੀਐਮ ਸਾਹਿਬ, ਮਹਾਰਾਜ ਉਹਨਾਂ ਦੀ ਵੱਡੀ ਵੱਡੀ ਉਮਰ ਕਰੇ, ਜਿਨ੍ਹਾਂ ਨੇ ਇੱਥੋਂ ਦੇ ਪਬਲਿਕਾਂ ਦੀ ਮਤਲਬ ਸਾਰਿਆਂ ਤੋਂ ਪਹਿਲਾਂ ਬਾਂਹ ਫੜ ਕੇ, ਕਿਉਂਕਿ ਸਾਡੇ ਬੱਚੇ ਸਕੂਲਾਂ 'ਚ ਜਾਂਦੇ ਆ ਤੇ ਸਾਡਾ ਦਿਲ ਧੜਕੂ ਧੜਕੂ ਕਰਦਾ ਰਹਿੰਦਾ ਕਿ ਸਾਡੇ ਬੱਚੇ ਵਾਪਸ ਵਿਚਾਰੇ ਕੋਈ ਆ ਕੇ ਨਹੀਂ ਆਉਂਦਾ।
ਨਹੀਂ, ਚੰਗੇ ਅਫਸਰ ਨੇ ਭਾਜੀ, ਇਹਨਾਂ
ਇਹ ਜਿੰਨਾ ਨਾ ਪਾਣੀ, ਜਿੱਧਰ ਬਾਰਿਸ਼ ਪੈਂਦੀ ਆ, ਘੱਟੋ ਘੱਟ ਗਿੱਠ ਗਿੱਠ ਪਾਣੀ ਹੋ ਜਾਂਦਾ ਇੱਥੇ। ਤੇ ਜਦੋਂ ਪਾਣੀ ਹੋਏਗਾ ਤੇ ਸੀਮਟ ਵਾਲਾ ਜਿੰਨਾ ਵੀ ਆ, ਤੁਹਾਨੂੰ ਪਤਾ ਜ਼ੀਰੋ ਹੋ ਜਾਂਦਾ। ਤੇ ਅਸੀਂ ਅੱਜ ਉਹ ਵੀ ਐਸਡੀਐਮ ਸਾਹਿਬ ਨੂੰ ਕੀਤੀ ਬੇਨਤੀ ਵੀ ਇਹ ਜਿਹੜਾ ਪੁਲ ਦੇ ਉੱਤੇ ਆ ਫਰਸ਼ ਪਾਇਆ ਜਾਏ ਤੇ ਛੋਟੀਆਂ ਗੱਡੀਆਂ ਬੜੇ ਆਰਾਮਦਾਰੀ ਨਾਲ ਲੰਘਣ।
ਰਿਕੁਐਸਟ ਹੈ ਸਰ।
ਹਾਂਜੀ ਭਾਜੀ।
ਬਾਕੀ ਸਰ, ਆਪਾਂ ਇਹਨਾਂ ਤੋਂ ਤੇ ਪਰੇਸ਼ਾਨ ਹੈ ਹੀ ਹਾਂ। ਔਰ ਖਾਸ ਸਾਡੀ ਪਰੇਸ਼ਾਨੀ ਦਾ ਸਬਬ ਹੈ ਵੀਆਰਬੀ ਫੈਕਟਰੀ। ਓਕੇ। ਉਹਦੇ ਅਜੇ ਤੁਹਾਡੇ ਸਾਹਮਣੇ ਹੀ ਇੱਕ ਪਰਾਲੀ ਦਾ ਟਰਾਲਾ ਨਿਕਲਿਆ। ਇਹ ਸਰ ਜੇ ਸਾਈਡ ਦੀ ਰੇਲਿੰਗ ਹੈ ਨਾ, ਇੱਥੇ ਤੁਹਾਨੂੰ ਇੱਕ ਚੀਜ਼ ਦਿਖਾਣਾ ਚਾਹਾਂਗੇ, ਇੱਕ ਵਾਰੀ ਤੁਸੀਂ ਕੈਮਰੇ ਨਾਲ ਇੱਧਰ ਆ।
ਹਾਂਜੀ, ਹਾਂਜੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਨਾਲ ਨਾਲ ਜੀ। ਜੀ, ਜੀ।
ਉਹ ਆਪਾਂ ਬਾਲ ਨਹਿਰ ਦੇ ਵਿੱਚ ਦੇਖ ਰਹੇ ਹਾਂ, ਉਹ ਘੱਟੋ ਘੱਟ 20 ਡੇਜ਼ ਤੋਂ ਇੱਦਾਂ ਘੁੰਮ ਰਹੀ ਆ। ਇਸ ਪੁਲ ਦੇ ਪਾਣੀ ਦਾ ਬਹਾਵ ਇੱਦਾਂ ਥੱਲੇ ਆ। ਇੱਥੇ ਗਾਂ ਮਰ ਕੇ ਪਈ ਸੀ, 25 ਡੇਜ਼ ਗਾਂ ਇੱਥੇ ਰਹੀ ਆ।
ਅੱਛਾ ਜੀ।
ਇਹ ਪੁਲ ਇੰਨਾ ਮਤਲਬ ਕਿ ਖਤਰਨਾਕ ਹੈ ਕਿ ਲਾਸ਼ ਨੂੰ ਜਾਂ ਛੱਡਦਾ ਨਹੀਂ। ਜੇ ਮੰਨ ਲਓ ਆਪਾਂ ਕੋਈ ਇੱਥੇ ਹੀ ਰਹਿਣਾ, ਇੱਥੇ ਰਹਿਣਾ, ਰਾਊਂਡ ਹੈ ਜੀ।
ਇੱਥੇ ਹੀ ਰਹਿਣੀ ਆ ਉਹ।
ਹਾਂ। ਇੱਥੇ ਕਿੰਨੇ ਕੁ, ਉਹ ਦੇਖੋ ਝੱਗ 'ਚ ਕਈ ਕੁਝ ਘੁੰਮਣ ਡਿਆ। ਹਾਂਜੀ, ਇਹ ਬਹੁਤ ਡੇਂਜਰ ਪੁਲ ਹੈ।
ਇਸ ਕਰਕੇ ਸਾਡੀ ਇਹੀ ਆ ਵੀ BRB factory ਦੇ ਦੁਆਰਾ ਜਿਹੜੀ ਇਹ ਰੇਲਿੰਗ ਆਏ ਦਿਨ ਤੋੜੀ ਜਾਂਦੀ ਆ, ਕਮਾਈਆਂ ਉਹ ਕਰਨ ਡਿਆ ਔਰ ਭੁਗਤਾਨ ਅਸੀਂ ਕਰ ਰਹੇ ਹਾਂ।
ਨਹੀਂ, ਇਹਨਾਂ ਤੇ ਵੀ ਜੁਰਮਾਨਾ ਹੋਣਾ ਚਾਹੀਦਾ ਭਾਈ, ਜਿਹੜਾ ਇੱਥੇ ਗਲਤ ਕੰਮ ਕਰ ਰਹੇ ਆ।
BRB ਦੇ ਉੱਤੇ ਬਣਦੀ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਜਦੋਂ ਤੁਸੀਂ ਰੇਲਿੰਗ ਤੋੜਦੇ ਹੋ, ਸਾਡੀਆਂ ਸੜਕਾਂ ਤੋੜਦੇ ਹੋ, ਤੇ ਬਣਾ ਕੇ ਕਿਹਨੇ ਦੇਣੀ ਆ ਜੀ?
ਬਿਲਕੁਲ ਜੀ, ਬਿਲਕੁਲ। ਹਾਂਜੀ। ਸੋ ਦੇਖੋ, ਇਹ ਲੋਕਲ ਵਸਨੀਕ ਨੇ ਭਾਜੀ ਹੋਣੀ, ਇਹਨਾਂ ਨੇ ਬੜੀ ਜਦੋਜਹਿਦ ਕੀਤੀ ਹੈ ਜੀ। ਸੋ ਕਿਤੇ ਨਾ ਕਿਤੇ ਜਿਹੜਾ ਜਦੋਜਹਿਦ ਦਾ ਮੁੱਲ ਵੀ ਪਿਆ ਜੀ, ਪ੍ਰਸ਼ਾਸਨ ਜਾਗਿਆ ਵਾ ਔਰ ਮਸਲੇ ਦਾ ਹੱਲ ਹੋਇਆ ਵਾ। ਸੋ ਇਹ ਹਾਲਾਤ ਨੇ ਜੀ, ਇਹ ਪੁਰਾਣਾ ਜਿਹੜਾ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਦਾ ਪੁਲ ਆ, ਅੱਜ ਉਹੀ ਕੰਮ ਆਇਆ ਵਾ। ਦੇਖੋ, ਅੱਜ ਉਹੀ ਪੁਲ ਕੰਮ ਆ ਰਿਹਾ ਵਾ। ਹੁਣ ਸਮੱਸਿਆ ਕੀ ਹੈ ਵੀ ਪ੍ਰਸ਼ਾਸਨ ਨੇ ਕਿਹਾ ਵਾ ਕਿ ਇੱਥੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੱਡਾ ਵਹੀਕਲ ਜਿਹੜਾ ਵਾ ਜੀ, ਟਿੱਪਰਾਂ ਨਹੀਂ ਨਿਕਲਣਗੀਆਂ। ਟਿੱਪਰਾਂ ਜਿਹੜੀਆਂ ਬਿਲਕੁਲ ਟੋਟਲੀ ਇੱਥੋਂ ਬੰਦ ਕੀਤੀਆਂ ਜਾਣਗੀਆਂ, ਸਿਰਫ ਤਾਂ ਸਿਰਫ ਛੋਟੀਆਂ ਗੱਡੀਆਂ ਹੀ ਇੱਥੋਂ ਨਿਕਲਣਗੀਆਂ। ਪਰ ਫਿਰ ਵੀ ਦੇਖੋ, ਟਿੱਪਰਾਂ ਵਾਲੇ ਮੰਨਦੇ ਨਹੀਂ ਆ, ਕਈ ਆ ਕੇ ਧੱਕਾਸ਼ਾਹੀ ਕਰਦੇ ਨੇ। ਪਰ ਚਲੋ, ਇਹ ਚੀਜ਼ਾਂ ਪ੍ਰਸ਼ਾਸਨ ਦੀਆਂ ਜਾਂ ਪੁਲਿਸ ਪ੍ਰਸ਼ਾਸਨ ਦੇਖੇਗਾ ਕਿ ਕਿਹਨੂੰ ਚੀਜ਼ ਨੂੰ ਬੰਦ ਕਰਨਾ ਜਾਂ ਕੀ ਕਰਨਾ ਵਾ। ਮਸਲਾ ਇਹ ਹੈ ਵੀ ਇਹ ਪੁਲ ਜਿਹੜਾ ਪੁਰਾਣਾ ਅੱਜ ਵੀ ਕੰਮ ਆ ਰਿਹਾ ਔਰ ਨਵਾਂ ਪੁਲ ਜਿਹੜਾ ਵਾ ਜੀ, ਅੱਜ ਵੀ ਜਿਹੜਾ ਡੈਮੇਜ ਪਿਆ ਦਾ ਵਾ। ਸੋ ਹਾਲਾਤ ਇਹ ਦੇਖੋ ਤੁਸੀਂ ਵੀ ਇਹ ਇਮਾਨਦਾਰੀ ਜਿੱਥੇ ਹੀ ਖੜ੍ਹੇ ਆ, ਇਹ ਇਮਾਨਦਾਰ ਪੁਲ ਹੀ ਕਹਾਂਗੇ, ਉਧਰ ਬੇਈਮਾਨ ਪੁਲ ਕਹਾਂਗੇ ਅਸੀਂ। ਜਿਹੜਾ ਅੱਜ ਬਣਿਆ ਉਹ ਅੱਜ ਕੰਡਮ ਹੋ ਗਿਆ। ਸੋ ਇਹ ਹਾਲਾਤ ਨੇ ਜੀ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੇ, ਉਮੀਦ ਕਰਾਂਗੇ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ ਇਸ ਪੁਲ ਦੀਆਂ ਕਿ ਕੀ ਹਾਲਾਤ ਨੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।